ਸੀਨੀਅਰ teacher Punjabi, 5 free test JB classes Sri Ganganagar ਵਿਖੇ। ਆਹ ਟੈਸਟ ਬਿਲਕੁਲ ਫ੍ਰੀ ਹੈ। ਤੁਸੀਂ ਇਸ ਨੰਬਰ ਉੱਤੇ, ਜੇਬੀ ਕਲਾਸਿਸ ਦਾ ਨੰਬਰ ਹੈ, ਇਸ ਨੰਬਰਾਂ ਦੇ ਉੱਤੇ ਕਾਲ ਕਰਕੇ ਆਪਣਾ ਰਜਿਸਟ੍ਰੇਸ਼ਨ ਕਰਾ ਲਓ। ਆਰਪੀਐਸਸੀ ਤਰ੍ਹਾਂ ਇੱਕ ਮਾਹੌਲ ਸਿਰਜਾਂਗੇ, ਉਸੇ ਲੈਵਲ ਦਾ, ਉਸੇ ਸਟੈਂਡਰਡ ਦਾ ਪੇਪਰ ਹੈ ਉਹ ਲਿੱਤਾ ਜਾਵੇਗਾ। ਤੁਹਾਨੂੰ OMR sheet ਦਿੱਤੀ ਜਾਵੇਗੀ। ਪੇਪਰ ਕਰਨ ਤੋਂ ਬਾਅਦ ਪੇਪਰ ਦਾ ਵਿਸ਼ਲੇਸ਼ਣ ਕੀਤਾ ਜਾਵੇਗਾ ਹੋਰ ਆ ਦੱਸਿਆ ਜਾਵੇਗਾ ਕਿ ਪੇਪਰ ਕਰਨਾ ਕਿਵੇਂ ਸੀ, ਕਿਸ ਸਵਾਲ ਨੂੰ ਆਪਾਂ ਕਿਵੇਂ ਹੈਂਡਲ ਕਰਨਾ ਹੈਗਾ, ਪੂਰੇ ਪੇਪਰ ਦਾ ਵਿਸ਼ਲੇਸ਼ਣ ਹੋਵੇਗਾ। ਔਰ ਉਸ ਤੋਂ ਬਾਅਦ ਹਰ ਇੱਕ ਵਿਦਿਆਰਥੀ ਦੀ OMR sheet ਹੈ ਉਹ ਜਾਂਚ ਕੀਤੀ ਜਾਵੇਗੀ ਔਰ ਉਹਨੂੰ ਨੰਬਰ ਦੱਸੇ ਜਾਣਗੇ। ਇੱਕ ਮੈਰਿਟ ਬਣਾਈ ਜਾਵੇਗੀ। ਜਿਹੜਾ ਵਿਦਿਆਰਥੀ ਪੇਪਰ ਦੇਣ ਆਵੇਗਾ ਉਹਨੂੰ ਪਤਾ ਲੱਗ ਜਾਏਗਾ ਕਿ ਮੇਰੀ ਪੋਜੀਸ਼ਨ ਕੀ ਹੈਗੀ ਹੈ, ਕੀ ਕਮੀਆਂ ਮੇਰੀਆਂ ਰਹਿ ਗਈਆਂ, ਉਹਨਾਂ ਉੱਤੇ ਚਰਚਾ ਕੀਤੀ ਜਾਵੇਗੀ। ਪੇਪਰ ਵਿਸ਼ਲੇਸ਼ਣ ਤੋਂ ਬਾਅਦ ਅਗਲਾ ਚਰਚਾ ਸੱਤਰ ਹੋਵੇਗਾ, ਜਿਹਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਆਪਣੀ ਤਿਆਰੀ ਦੇ ਵਿੱਚ ਕੀ ਕਮੀ ਰਹਿ ਗਈ ਹੈ, ਆਪਾਂ ਨੂੰ ਕੀ ਪੜ੍ਹਨਾ ਚਾਹੀਦਾ ਸੀਗਾ, ਕਿਹੜਾ ਪੱਖ ਆਪਣਾ ਕਮਜ਼ੋਰ ਹੈ, ਕਿਹੜੀਆਂ ਗਲਤੀਆਂ ਆਪਾਂ ਪੇਪਰ ਦੇ ਅੰਦਰ ਕਰ ਰਹੇ ਹਾਂ। ਹਰ ਇੱਕ ਵਿਦਿਆਰਥੀ ਦੀ ਜਿਹੜੀ ਸਮੱਸਿਆ ਹੈ ਉਸ ਦੇ ਉੱਤੇ ਗੌਰ ਕੀਤਾ ਜਾਵੇਗਾ, ਉਸ ਸਮੱਸਿਆ ਦਾ ਸਮਾਧਾਨ ਕੀਤਾ ਜਾਵੇਗਾ। ਪੇਪਰ ਦੇ ਵਿੱਚ ਅਗਰ ਉਹ ਕਿਸੇ ਪ੍ਰਕਾਰ ਦੀਆਂ ਕੋਈ ਉਣਤਾਈਆਂ ਵਰਤ ਰਿਹਾ ਹੈ ਤਾਂ ਉਹਨੂੰ ਦੂਰ ਕੀਤਾ ਜਾਵੇਗਾ। ਲਗਾਤਾਰ 5 ਪੇਪਰ ਲਿੱਤੇ ਜਾਣਗੇ। ਪਹਿਲਾ ਪੇਪਰ ਹੈ ਜਿਹੜਾ 20 ਜੁਲਾਈ ਨੂੰ ਹੈਗਾ, 11 ਵਜੇ ਉਹਦਾ ਸਮਾਂ ਹੈਗਾ ਜੇਬੀ ਕਲਾਸਿਸ ਦੇ ਵਿਖੇ। ਦੂਜਾ ਪੇਪਰ ਹੈ 27 ਜੁਲਾਈ ਨੂੰ ਹੋਵੇਗਾ। ਉਸ ਤੋਂ ਅਗਲਾ ਪੇਪਰ 3 ਅਗਸਤ ਨੂੰ, ਫਿਰ 17 ਅਗਸਤ ਨੂੰ, ਫਿਰ 24 ਅਗਸਤ ਨੂੰ। ਐਤਵਾਰ ਵਾਲੇ ਦਿਨ ਹੈ ਸਾਰੇ ਪੇਪਰ। ਹੋਰ ਇਹ ਜਿਹੜਾ ਸਮਾਂ ਹੈ ਤੁਹਾਡਾ ਜਾਇਆ ਨਹੀਂ ਹੋਵੇਗਾ, ਇਹ ਸਮਾਂ ਲੇਖੇ ਲੱਗ ਜਾਏਗਾ। ਆਉਣ ਜਾਣ ਤੇ ਕੋਈ ਖਾਸ ਸਮਾਂ ਨਹੀਂ ਹੋਣਾ, ਜ਼ਿਆਦਾ ਤੋਂ ਜ਼ਿਆਦਾ ਕੋਈ 2-4 ਘੰਟੇ ਤੁਹਾਡੇ ਲੱਗਣਗੇ, ਪਰੰਤੂ ਉਹ ਜਿਹੜੇ ਇੱਥੇ 4-5 ਘੰਟੇ ਆਪਾਂ ਬਿਤਾਵਾਂਗੇ ਉਸ ਦੇ ਵਿੱਚ ਇੱਕ ਤਕੜੀ ਐਕਸਰਸਾਈਜ਼ ਕੀਤੀ ਜਾਵੇਗੀ, ਤਾਂ ਜੋ ਸਾਰੀਆਂ ਗਲਤੀਆਂ ਨੂੰ ਪੁਆਇੰਟ ਆਊਟ ਕੀਤਾ ਜਾਵੇਗਾ, ਤਾਂ ਜੋ ਕੋਈ ਵੀ ਗਲਤੀ ਹੈ ਉਹ ਨਾ ਹੋਵੇ। ਕਈ ਵਾਰ ਵਿਦਿਆਰਥੀ ਪੇਪਰ ਦੇ ਕੇ ਆਉਂਦਾ ਹੈ ਔਰ ਪੇਪਰ ਦੇ ਕੇ ਕਹਿੰਦਾ ਜੀ ਮੇਰੇ ਤੋਂ ਸਿਲੀ ਮਿਸਟੇਕ ਹੋ ਗਈ ਹੈ, ਮੇਰੇ ਤੋਂ ਨਹੀਂ ਹੋਣਾ ਚਾਹੀਦਾ ਸੀਗਾ। ਇਹ ਕਿਉਂ ਹੁੰਦਾ ਹੈ? ਕਿਉਂਕਿ ਉਹਦੀ ਪ੍ਰੈਕਟਿਸ ਦੀ ਕਮੀ ਹੁੰਦੀ ਹੈ। ਤੁਸੀਂ ਪੇਪਰ ਤਾਂ ਦੇ ਲੈਂਦੇ ਹੋ, ਪਰੰਤੂ ਪੇਪਰ ਤੋਂ ਬਾਅਦ ਕਿਸੇ ਪ੍ਰਕਾਰ ਦਾ ਵਿਸ਼ਲੇਸ਼ਣ ਨਹੀਂ ਹੁੰਦਾ। ਪੇਪਰ ਦਾ ਵਿਸ਼ਲੇਸ਼ਣ ਨਾ ਹੋਣ ਬਾਅਦ ਵਿਦਿਆਰਥੀ ਨੂੰ ਪਤਾ ਹੀ ਨਹੀਂ ਹੁੰਦਾ ਕਿ ਪੇਪਰ ਕਰਨਾ ਕਿਵੇਂ ਹੈਗਾ, ਕਿੰਨਾ ਪੇਪਰ ਕਰਨਾ ਹੈ, ਕੀ ਕਰਨਾ ਹੈ, ਕੀ ਛੱਡਣਾ ਹੈ, ਔਰ ਜਿਹੜੀ ਆਪਾਂ ਤਿਆਰੀ ਕੀਤੀ ਹੋਈ ਹੈ ਉਸ ਤਿਆਰੀ ਵਿੱਚ ਕੀ ਕਮੀ ਰਹਿ ਗਈ। ਮੈਂ ਤਕੜੀ ਤਿਆਰੀ ਕਰਕੇ ਆਇਆ ਸੀਗਾ, ਪਰੰਤੂ ਉਸ ਹਿਸਾਬ ਨਾਲ ਨੰਬਰ ਨਹੀਂ ਆਏ। ਜਿੰਨੀ ਆਪਾਂ ਤਿਆਰੀ ਕੀਤੀ ਹੈ ਉਸ ਤੋਂ ਵਧੀਆ ਨੰਬਰ ਆਪਣੇ ਕਿਵੇਂ ਆਣਗੇ।
ਤੁਹਾਡੀ ਅਗਰ ਹੋਰ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਸਵਾਲ ਹੈ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ ਉਹ ਤੁਹਾਨੂੰ ਮਿਲੇਗਾ। ਪੇਪਰ, ਪੇਪਰ ਤੋਂ ਬਾਅਦ ਪੇਪਰ ਵਿਸ਼ਲੇਸ਼ਣ ਔਰ ਪੇਪਰ ਵਿਸ਼ਲੇਸ਼ਣ ਤੋਂ ਬਾਅਦ ਚਰਚਾ ਸੱਤਰ। ਹੋਰ ਜਿਹੜੀਆਂ ਬੀਏ ਦੀਆਂ ਕਿਤਾਬਾਂ ਆਪਣੀਆਂ, ਉਹ ਵੀ ਤੁਹਾਨੂੰ ਉਪਲਬਧ ਹੋ ਜਾਣਗੀਆਂ, ਤੁਸੀਂ ਲੈ ਸਕਦੇ ਹੋ। ਤਾਂ ਇਸ ਤੋਂ ਆਪਾਂ ਚੂਕਣਾ ਨਹੀਂ ਹੈਗਾ, ਖੁਦ ਵੀ ਆਣਾ ਔਰ ਆਪਣੇ ਜਿਹੜੇ ਸਾਥੀ ਹੈਗੇ ਉਹਨਾਂ ਨੂੰ ਵੀ ਲੈ ਕੇ ਆਣਾ। ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈਗੀ ਹੈ ਔਰ ਇੱਕ ਸੰਕਲਪ ਲੈਣਾ ਹੈਗਾ ਕਿ ਅਸੀਂ ਕਾਮਯਾਬ ਹੋਣਾ, ਜ਼ਰੂਰ ਕਾਮਯਾਬ ਹੋਣਾ ਔਰ ਕਿਸੇ ਪ੍ਰਕਾਰ ਦੀ ਕੋਈ ਗਲਤੀ ਮੈਨ ਪੇਪਰ ਦੇ ਅੰਦਰ ਆਪਾਂ ਨਹੀਂ ਕਰਾਂਗੇ। ਤਾਂ ਇਸ ਲਈ ਆ ਜਾਓ, ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਧਾਰੋ। 20 ਜੁਲਾਈ 2025 11 ਵਜੇ ਜੇਬੀ ਕਲਾਸਿਸ ਵਿਖੇ। ਆ ਜਿਹੜਾ ਨੰਬਰ ਹੈ, ਇਸ ਨੰਬਰ ਉੱਤੇ ਫੋਨ ਕਰਕੇ ਰਜਿਸਟ੍ਰੇਸ਼ਨ ਕਰਾ ਸਕਦੇ ਹੋ ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿੰਨੇ ਵਿਦਿਆਰਥੀ ਆ ਰਹੇ ਹੈ। ਉਸ ਹਿਸਾਬ ਨਾਲ ਸਾਰਾ ਸੀਟਿੰਗ ਅਰੇਂਜਮੈਂਟ, ਪੇਪਰਾਂ ਦੀ ਵਿਵਸਥਾ, OMR ਸੀਟਾਂ ਦੀ ਵਿਵਸਥਾ ਹੈ ਜੋ ਕੀਤੀ ਜਾਵੇ। ਇੱਕ ਹੋਰ ਜਿਹੜਾ ਪੋਸਟਰ ਹੈ ਉਹ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਸ਼ੇਅਰ ਕੀਤਾ ਹੋਇਆ ਹੈ ਤੇ WhatsApp group ਉਸ ਪਾਸੇ ਸ਼ੇਅਰ ਕੀਤਾ ਹੋਇਆ, ਉਹਦੇ ਵਿੱਚ QR code ਵੀ ਦਿੱਤਾ ਹੋਇਆ ਹੈ, ਉਸ ਰਾਹੀਂ ਵੀ ਤੁਸੀਂ ਸਕੈਨ ਕਰ ਸਕਦੇ ਹੋ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਰਜਿਸਟ੍ਰੇਸ਼ਨ ਕਰਾਓ, ਆਪਣਾ ਰਜਿਸਟ੍ਰੇਸ਼ਨ ਕਰਾਓ, ਆਪਣੇ ਸਾਥੀਆਂ ਦਾ ਰਜਿਸਟ੍ਰੇਸ਼ਨ ਕਰਾਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆਓ ਤਾਂ ਜੋ ਜਿਹੜੀਆਂ ਵੀ ਗਲਤੀਆਂ ਉਹਨਾਂ ਦਾ ਨਿਵਾਰਨ ਆਪਾਂ ਇਹਨਾਂ ਪੰਜਾਂ ਪੇਪਰਾਂ ਦੇ ਵਿੱਚ ਕਰ ਦਾਂਗੇ। ਲਗਾਤਾਰ ਪੰਜ ਪੇਪਰ ਦਵਾਂਗੇ, ਜਿਹੜੀਆਂ ਗਲਤੀਆਂ ਉਹ ਖਤਮ ਕਰ ਦਾਂਗੇ। ਜਦੋਂ ਆਪਾਂ ਮੈਨ ਪੇਪਰ ਦਵਾਂਗੇ, ਕਿਸੇ ਪ੍ਰਕਾਰ ਦੀ ਕੋਈ ਗਲਤੀ ਨਹੀਂ ਹੋਵੇਗੀ ਔਰ ਇਹ ਬਹੁਤ ਲਾਹੇਵੰਦ ਰਹੇਗਾ। ਧੰਨਵਾਦ।